ਮੇਰਾ ਨਾ ਥੋੜਾ ਜਿਹਾ ਮੇਰਾ ਥੋੜਾ ਜਿਹਾ ਸਰੀਰ ਜਿਹਾ ਡਾਊਨ ਆ, ਪਰ ਕੁਝ ਧੰਨਵਾਦ ਤਾਂ ਬਸ ਸਾਰਿਆਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਕੱਲੇ ਇਕੱਲੇ ਨੌਜਵਾਨ ਦੇ ਪੈਰੀਂ ਹੱਥ ਲਾਉਣ ਨੂੰ ਜੀ ਕਰੀ ਜਾਂਦਾ ਯਾਰ, ਹਨਾ। ਉਹ ਤੂੰ ਜ਼ੁਲਮ ਕਰ ਰਿਹਾ ਪੰਜਾਬ ਤੇ, ਜੇ ਤੇਰਾ ਜ਼ੁਲਮ ਤੇਰਾ ਆ ਕਿੱਡਾ ਬੜਾ ਜ਼ੁਲਮ ਕਰ ਰਿਹਾ ਨੂੰ ਸ਼ਰਮ ਆ ਜਾਣੀ ਚਾਹੀਦੀ ਆ। ਉਹ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜੇ ਪੱਗਾਂ ਵਾਲੇ ਨਾ ਹੋਣ, ਉਹ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਉਹ ਪੱਗਾਂ ਵਾਲੇ ਕਰਕੇ ਤੇਰਾ ਭਾਰਤ ਬਚਿਆ ਖੜਾ, ਸ਼ਰਮ ਕਰ ਲੈ ਮੋਦੀ। ਮੇਰੇ ਭਰਾਵੋ, ਪੰਜਾਬ ਦੀ ਉਹ ਜਵਾਨੀ ਆ, ਇਹ ਪੰਜਾਬ ਦੀ ਇਹ ਜਵਾਨੀ ਕਰਕੇ ਅੱਜ ਉਹ ਦੇਸ਼ ਦਾ ਤਿਰੰਗਾ ਝੰਡਾ ਝੂਲਦਾ। ਨੱਬੇ ਪਰਸੈਂਟ ਕੁਰਬਾਨੀਆਂ ਸਿੱਖ ਕੌਮ ਨੇ ਦਿੱਤੀਆਂ ਨੇ। ਮੈਂ ਕਿਸਾਨ ਜਥੇਬੰਦੀਆਂ ਸਾਡੇ ਆਗੂ ਸਾਹਿਬਾਨ ਖੜੇ ਨੇਗੇ, ਮੈਂ ਬਾਹਲੀਆਂ ਗੱਲਾਂ ਤਾਂ ਨਹੀਂ ਬੋਲੂੰਗਾ, ਮੈਥੋਂ ਬੋਲਿਆ ਜਾਣੀ ਜਾਂਦਾ ਅੰਦਰੋਂ, ਪਰ ਜਿਵੇਂ ਸਾਡੇ ਆਗੂ ਸਾਹਿਬਾਨ ਕਹਿਣਗੇ, ਇੱਥੇ ਜੇ ਕੁਰਬਾਨੀ ਦੀ ਲੋੜ ਪਈ ਤਾਂ ਕੁਰਬਾਨੀ ਤੁਹਾਡਾ ਭਰਾ ਸਭ ਤੋਂ ਪਹਿਲਾਂ ਦੇ ਕੇ ਜਾਊ। ਸਬਰ ਆਪਣਾ ਗਵਰਨਮੈਂਟ ਨੂੰ ਸ਼ਰਮ ਆ ਜਾਣੀ ਚਾਹੀਦੀ ਹੈ। ਅੱਜ ਵੀ ਸਾਡੀ ਨੌਜਵਾਨ ਜਿਹੜਾ ਪੰਜਾਬ ਦੇ ਨਾਲ ਜੋ ਕੁਝ ਕਰ ਰਹੀ ਹੈ। ਮਜ਼ਦੂਰ ਇੱਕ ਮਿੰਟ ਬੋਲੇ ਸੋ ਨਿਹਾਲ। ਤੇ ਵੀਰੋ, ਕਿਸਾਨ ਜਥੇਬੰਦੀਆਂ ਨੂੰ ਕਹਿਣਾ ਵੀ ਕਦੋਂ ਜਦੋਂ ਹੁਕਮ ਹੋਊਗਾ ਦੱਸ ਦਿਓ, ਉਹਦੀ ਪੱਟ ਦਾਂਗੇ ਸਾਰਾ ਕੁਝ। ਪਰ ਨੌਜਵਾਨੋ ਨੌਜਵਾਨੋ ਲੜਾਈ ਆਪਾਂ ਸਬਰ ਨਾਲ ਲੜਨੀ ਆ ਵੀਰ ਬਣ ਕੇ, ਆਪਾਂ ਅੱਗੋਂ ਤੋਂ ਬਾਹਰ ਹੋ ਕੇ ਨਹੀਂ ਚੱਲਣਾ, ਹਨਾ। ਇਸ ਕਰਕੇ ਹੈ ਬਾਈ ਆਹ ਦੇਖ ਲਾ, ਸ਼ਰਮ ਆ ਜਾਣੀ ਚਾਹੀਦੀ ਹੈ। ਉਹ ਕੋਈ ਪੰਜਾਬ ਦਾ ਲੀਡਰ ਲੂਟਰ ਆ ਕੇ ਇੱਥੇ ਦੀ ਮਰ ਸਕਦਾ ਯਾਰ, ਜਿਵੇਂ ਆਪਾਂ ਇੱਥੇ ਮਰੀ ਜਾਂਦੇ ਕੁਰਸੀਆਂ ਦੇ ਬੈਠੇ ਨੂੰ ਹੋ ਰਾਜਨੀਤੀ ਕਰ। ਮੇਰਾ ਨਾ ਥੋੜਾ ਜਿਹਾ ਮੇਰਾ ਥੋੜਾ ਜਿਹਾ ਸਰੀਰ ਜਿਹਾ ਡਾਊਨ ਆ, ਪਰ ਕੁਝ ਧੰਨਵਾਦ ਤਾਂ ਬਸ ਸਾਰਿਆਂ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਇਕੱਲੇ ਇਕੱਲੇ ਨੌਜਵਾਨ ਦੇ ਪੈਰੀਂ ਹੱਥ ਲਾਉਣ ਨੂੰ ਜੀ ਕਰੀ ਜਾਂਦਾ ਯਾਰ, ਹਨਾ। ਇਸ ਕਰਕੇ ਵੀਰੋ ਆਪਾਂ ਨਾ ਜਿਹੜਾ ਹੁਣ ਬਸ ਪੰਜਾਬ ਨੂੰ ਸਾਂਭਣਾ ਯਾਰ, ਪੰਜਾਬ ਨੂੰ ਨਾ ਪੰਜਾਬ ਬਣਾਉਣਾ ਹੈ ਵੀਰੋ। ਤੁਹਾਡਾ ਯਾਰ ਆਹ ਜ਼ਬਰ ਜੋਰਾ ਪਾਣੀ ਪੂਣੀ ਇਹ ਤਾਂ ਕੁਝ ਨਹੀਂ ਹੈਗਾ ਤੁਹਾਡੇ ਲਈ, ਮਰ ਸਕਦਾ ਯਾਰ, ਇਹ ਤਾਂ ਕੁਝ ਨਹੀਂ ਹੈਗਾ। ਪਹਿਲਾਂ ਅੰਦੋਲਨ ਚੱਲਿਆ, ਮਤਲਬ ਤਾਂ ਮੈਂ ਇੱਕ ਜਦੋਂ ਪਹਿਲਾਂ ਅੰਦੋਲਨ ਚੱਲਿਆ ਸੀਗਾ, ਪੂਰੇ ਇੱਕ ਸਾਲ ਡੇਢ ਸਾਲ ਅੰਦੋਲਨ ਚੱਲਿਆ, ਮੈਂ ਚਾਰ ਮਹੀਨੇ ਜਮਾ ਘਰੇ ਨਹੀਂ ਸੀ ਗਿਆ। ਇਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇੱਕ ਦਿਨ ਘਰੇ ਗੇੜਾ ਮਾਰ ਕੇ ਆਉਂਦਾ ਹੁੰਦਾ ਸੀਗਾ। ਹੁਣ ਵੀ ਉਹੀ ਕੰਮ ਰਹੂਗਾ। ਆਹ ਦੇਖ ਲਓ, ਡਰੋਨ ਆ ਰਿਹਾ। ਉਹ ਸ਼ਰਮ ਕਰ ਓਏ ਮੋਦੀ, ਤੇ ਸ਼ਰਮ ਕਰ, ਆਹ ਕੀ ਹੋ ਰਿਹਾ ਯਾਰ? ਆਹ ਦੇਖੋ ਯਾਰ, ਪੰਜਾਬ ਦੇ ਨਾਲ ਕੀ ਹੋ ਰਿਹਾ। ਉਹ ਤੂੰ ਜ਼ੁਲਮ ਕਰ ਰਿਹਾ ਪੰਜਾਬ ਤੇ, ਜੇ ਤੇਰਾ ਜ਼ੁਲਮ ਤੇਰਾ ਆ ਕਿੱਡਾ ਬੜਾ ਜ਼ੁਲਮ ਕਰ ਰਿਹਾ ਨੂੰ ਸ਼ਰਮ ਆ ਜਾਣੀ ਚਾਹੀਦੀ ਆ। ਉਹ ਤੇਰੇ ਭਾਰਤ ਤੇ ਚੀਨ ਕਬਜ਼ਾ ਕਰ ਲੂ ਜੇ ਪੱਗਾਂ ਵਾਲੇ ਨਾ ਹੋਣ, ਉਹ ਤੈਨੂੰ ਚੀਨ ਦੱਬ ਲੂ, ਤੈਨੂੰ ਚੀਨ। ਉਹ ਪੱਗਾਂ ਵਾਲੇ ਕਰਕੇ ਤੇਰਾ ਭਾਰਤ ਬਚਿਆ ਖੜਾ, ਸ਼ਰਮ ਕਰ ਲੈ ਮੋਦੀ। ਆ ਚੀਨ ਤੇਰੇ ਤੇ ਕਬਜ਼ਾ ਕਰ ਲੂ ਜੇ ਤੂੰ ਆਈ ਪੰਜਾਬ ਨੂੰ ਖਾਲੀ ਮੋੜਤਾ।
ਇਹ ਪੰਜਾਬ ਹੈ ਪੰਜਾਬ, ਇਹ ਪੰਜਾਬ ਹੈ ਪੰਜਾਬ। ਚੀਕਾਂ ਮਰਵਾ ਦਾਂਗੇ, ਚੀਕਾਂ ਚੀਕਾਂ ਮਰਵਾ ਦਾਂਗੇ ਤੇਰੀਆਂ ਮੋਦੀ, ਤੇਰੀਆਂ ਧੌਣ ਚੋਂ ਕਿੱਲਾ ਕੱਢ ਕੇ ਜਾਵਾਂਗੇ। ਨੌਜਵਾਨੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ ਰਹਿਣਾ ਵੀਰ ਬਣ ਕੇ। ਮੇਰੀ ਗੱਲ ਸੁਣ ਲਓ ਮੇਰੇ ਤੁਸੀਂ ਭਰਾ ਹੋ, ਜੋਸ਼ ਦੇ ਨਾਲ ਹੋਸ਼ ਦੇ ਵਿੱਚ, ਫਿਕਰ ਨਾ ਕਰੋ। ਓਏ ਆਪਣੇ ਕਰਕੇ ਹੀ ਆ, ਤੁਹਾਡੇ ਕਰਕੇ ਹੀ ਆ ਭਾਰਤ। ਫਿਕਰ ਨਾ ਕਰੋ, ਤੁ- ਤੇਰੇ ਕਰਕੇ ਹੀ ਆ ਵੀਰ ਮੇਰਿਆ।
ਆਹ ਦੇਖ ਬਾਈ।
ਓਏ ਗੋਲਾ ਨਾਲ ਨਹੀਂ ਮਰਨਾ, ਤੋਪਾਂ ਲੈ ਕੇ ਸਿੱਟ ਵੱਡੇ ਕੋਲ, ਤੋਪਾਂ ਨਾਲ ਲੈ ਕੇ। ਉਹ ਗੋਲਾ ਨਾਲ ਮਰਨ ਵਾਲੇ ਨਹੀਂ ਹੈਗੇ। ਤੋਪਾਂ ਤੂਪਾਂ ਲਿਆ ਬਾਰਡਰ ਤੋਂ, ਚੀਨ ਦੇ ਬਾਰਡਰ ਤੋਂ ਤੋਪਾਂ ਲੈ ਕੇ ਲਾ। ਇਹ ਗੋਲਾ ਨਾਲ ਮਰਨ ਵਾਲੇ ਹੈਗੇ ਸੀ।
ਬਾਈ ਐ ਨਹੀਂ ਮਰਦਾ।
ਸੋ ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਜੀ ਦਾ, ਜਿਨ੍ਹਾਂ ਨੇ ਐਸ ਸਟੇਜ ਤੇ ਆ ਕੇ ਆਪਦੇ ਹੱਕੀ ਘੋਲ ਦੇ ਵਿੱਚ ਵੱਡਾ ਯੋਗਦਾਨ ਪਾਇਆ ਤੇ ਨਾਲ ਖੜਨ ਦਾ ਐਲਾਨ ਕੀਤਾ। ਸੋ ਇਸ ਤਰ੍ਹਾਂ ਵੀਰੋ ਤੁਸੀਂ ਸਾਰੇ ਡਟੇ ਰਹੋ, ਖੜੋ। ਇਹ ਕੱਲ ਤੋਂ ਲੈ ਕੇ ਦਸ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਤੁਸੀਂ ਜ਼ਬਰ ਨੂੰ
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।